ਤੋ ਇਹ ਹੈਗਾ ਸਾਡਾ ਜੰਗਲ ਵਲੌਗ ਪਾਰਟ ਟੂ, ਤੇ ਅੱਜ ਅਸੀਂ ਤੁਹਾਨੂੰ ਕਬਰ ਦਿਖਾਣੀ ਆ। ਪਿਛਲੇ ਵਲੌਗ 'ਚ ਅਸੀਂ ਤੁਹਾਨੂੰ ਨਹੀਂ ਦਿਖਾ ਪਾਏ। ਤੁਸੀਂ ਵਿਊ ਦੇਖੋ ਇੱਕ ਵਾਰ ਸਾਡੇ ਘਰ ਵੱਲ ਕਿੰਨਾ ਜ਼ਿਆਦਾ ਵਧੀਆ ਆ। ਤੇ ਦੋਸਤੋ, ਤੁਸੀਂ ਆਹ ਦੇਖ ਹੀ ਸਕਦੇ ਆ। ਹੁਣ ਅਸੀਂ ਇੱਧਰ ਨੂੰ ਮੋੜ ਮੁੜਨਾ ਆ, ਤੇ ਆਹ ਤੁਸੀਂ ਦੇਖ ਹੀ ਸਕਦੇ ਆ ਕਿ ਕਿਸ ਹਿਸਾਬ ਦਾ ਇੱਥੇ ਹੈਗਾ ਇਹ ਸਭ ਕੁਝ। ਇੰਨਾ ਘਣਾ ਜੰਗਲ ਦੋਸਤੋ ਤੁਸੀਂ ਪਹਿਲੇ ਕਦੀ ਦੇਖਿਆ ਨਹੀਂ ਹੋਣਾ, ਅੱਜ ਅਸੀਂ ਤੁਹਾਨੂੰ ਦਿਖਾਈ ਦਿੰਨੇ ਆ। ਤੇ ਜਿਹੜੀ ਕਬਰ ਆ ਉਹ ਪਤਾ ਨਹੀਂ ਹੈਗੀ ਕਿਹਦੀ ਆ, ਤੇ ਹੁਣ ਅਸੀਂ ਉਹ ਆ ਉਧਰ ਕਬਰ ਬੇਰੀ ਜੀ ਦੇ ਕੋਲ ਆ, ਤੇ ਅਸੀਂ ਤੁਹਾਨੂੰ ਜਾ ਕੇ ਦਿਖਾ ਦਿੰਨੇ ਆ। ਬਹੁਤ ਡਰ ਵੀ ਲੱਗਦਾ ਪਿਆ, ਚਲੋ ਕੁਛ ਨਹੀਂ ਹੁੰਦਾ, ਜਾ ਕੇ ਆਉਂਦੇ ਆ। ਯਾਰ ਇੱਥੇ ਕਿਤੇ ਸੱਪ ਸੁੱਪ ਵੀ ਨਾ ਕਿਤੇ ਹੋਵੇ। ਦੋਸਤੋ, ਰਸਤਾ ਬੰਦ ਹੋਣ ਕਰਕੇ ਮੈਨੂੰ ਲੱਗਦਾ ਕਬਰ ਦਿਖਾਣੀ ਔਖੀ ਆ। ਉਹ ਆਵਾਜ਼ ਕਾਹਦੀ ਆਉਂਦੀ ਉਧਰ? ਉਹ ਬਾਘ ਆ ਗਿਆ, ਉਹ ਬਾਘ ਆ ਗਿਆ, ਉਹ ਭੱਜ, ਉਹ ਭੱਜ, ਉਹ ਬਾਘ ਆ ਗਿਆ। ਓਏ ਓਏ। ਦੋਸਤੋ, ਸਾਡੇ ਪਿੱਛੇ ਨਾ ਬਾਘ ਪੈ ਗਿਆ ਆ, ਤੇ ਹੁਣ ਅਸੀਂ ਜਾਂਦੇ ਪਏ। ਉਹ ਚੁੱਪ ਕਰ ਭਰਾਵਾ। ਦੋਸਤੋ, ਅੱਜ ਦੇ ਵਲੋਗ ਦੇ ਵਿੱਚ ਬਸ ਇੰਨਾ ਹੀ। ਆਪਾਂ ਕਬਰ ਤੁਹਾਨੂੰ।